ਪਿੰਡ ਨੇਪਾਲ ਦੇ ਵਿੱਚ ਤੇ ਇੱਥੇ ਜਿਹੜਾ ਲੰਗਰ ਸੇਵਾ ਨੀਲਕੰਠ ਭਜਨ ਮੰਡਲੀ ਤੇ badhni ਵੱਲੋਂ ਜਿਹੜਾ ਅਸੀਂ ਇੱਥੇ ਆਏ ਸੀਗੇ ਸੇਵਾ ਕਰਨ। ਤੇ ਨੇਪਾਲ ਪਿੰਡ ਦੇ ਵਿੱਚ ਜਿਹੜੇ ਹਾਲਾਤ ਕੁਛ ਇਦਾਂ ਦੇ ਤੁਸੀਂ ਪਿੱਛੇ ਦੇਖ ਸਕਦੇ ਆ, ਬਹੁਤ ਜ਼ਿਆਦਾ ਜਿਹੜਾ ਪਾਣੀ
ਜੀ ਬਚੇ ਸਾਡੇ।
ਹੈ ਜੀ।
ਹਾਂਜੀ, ਮਹਾ ਜੀ ਬਚੇ, ਅਸੀਂ ਚਾਹ ਪੀਣ ਡਏ।
ਠੀਕ ਠੀਕ
ਸਤਨਾਮ ਜੀ, ਸਰਦਾਰ ਸੁਲਿੰਦਰ ਸਿੰਘ ਜੀ ਆਪਾਂ ਨੂੰ ਲੈ ਕੇ ਜਾਣਗੇ ਡੋਰ ਟੂ ਡੋਰ।
ਹਾਂਜੀ, ਠੀਕ ਹੈ ਜੀ,
ਜਿਹੜੇ ਜਿਹੜੇ ਘਰੇ ਇਹਨਾਂ ਦੀਆਂ ਲਿਸਟਾਂ ਪ੍ਰੋਪਰ ਬਣੀਆਂ ਹੋਈਆਂ।
ਠੀਕ ਹੈ ਜੀ।
ਆਪਣਾ ਲੋਕਾਂ ਦਾ badhni kalan ਵਾਲਿਆਂ ਨਿਵਾਸੀਆਂ ਦਾ ਦਿੱਤਾ ਹੋਇਆ ਦਾਨ ਬਿਲਕੁਲ ਸਹੀ ਭਾਂਡੇ 'ਚ ਇਹਨਾਂ ਦੇ ਥਰੂ ਪਹੁੰਚੂਗਾ।
ਹਾਂਜੀ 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 ਬਾਈ, ਤੁਹਾਡਾ ਵੀ ਬਹੁਤ ਧੰਨਵਾਦ ਆ ਜੀ ਤੁਹਾਡਾ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਪਿੰਡ badhni kalan, ਜ਼ਿਲ੍ਹਾ ਮੋਗਾ ਅਤੇ ਨੀਲਕੰਠ ਭਜਨ ਮੰਡਲੀ ਦੇ ਵੱਲੋਂ ਜਿਹੜਾ ਇਹ ਪ੍ਰਸ਼ਾਦਾ ਤਿਆਰ ਹੋ ਕੇ ਅਤੇ ਜ਼ਰੂਰੀ ਜਿਹੜਾ ਲੋੜੀਂਦਾ ਸਮਾਨ ਆ, ਕੰਬਲ ਵਗੈਰਾ ਸਭ ਇਹ ਅੰਮ੍ਰਿਤਸਰ ਤਰਨਤਾਰਨ ਏਰੀਏ 'ਚ ਜਿੱਥੇ ਹੜ੍ਹ ਪ੍ਰਭਾਵਿਤ ਹੈਗੇ ਆ ਏਰੀਏ, ਉਹਨਾਂ ਦੇ ਵਿੱਚ ਲੈ ਕੇ ਜਾਣਾ ਸੰਗਤ ਨੇ। ਸੋ ਗੱਡੀਆਂ ਤਿਆਰ ਬਰ ਤਿਆਰ ਖੜ੍ਹੀਆਂ ਅਤੇ ਬਸ ਲੈ ਕੇ ਪਰਮਾਤਮਾ ਦਾ ਨਾਂ ਅਤੇ ਅੱਜ ਜਾਣਾ। ਇਹ ਤੋਂ ਪਹਿਲਾਂ ਅਸੀਂ ਡੇਰਾ ਬਾਬਾ ਨਾਨਕ ਉੱਥੇ ਜਾ ਕੇ ਵੀ ਜਿਹੜਾ ਪਹਿਲਾਂ ਸੰਗਤ ਸੇਵਾ ਕਰਕੇ ਆਈ ਹੈ badhni kalan ਦੀ। ਸੋ ਤੇਲ ਪਾਉਣ ਦੀ ਖਾਤਰ ਖੜ੍ਹੇ ਸੀ ਨਿਆਰਾ ਪੰਪ ਤੇ ਬੁੱਟਰ ਕਲਾਂ ਦੇ ਵਿੱਚ ਬਾਈ ਸੋਨੂ ਦਾ, ਤੇ ਉਹ ਕਹਿੰਦੇ ਵੀ ਤੇਲ ਜਿਹੜਾ ਹੈਗਾ ਵਾ ਤੁਸੀਂ ਉੱਧਰ ਚੱਲੇ ਆ ਤੇ ਸਾਡੇ ਵੱਲੋਂ ਜਿਹੜੀ ਫ੍ਰੀ ਸੇਵਾ ਵਾ। ਸੋ ਐਂ ਸਾਰਿਆਂ ਦੇ ਨਾਲ ਹੀ ਜਿਹੜਾ ਸਹਿਯੋਗ ਦੇ ਨਾਲ ਇੱਦਾਂ ਚੱਲੀ ਜਾਂਦਾ ਕੰਮ, ਮਹਾਰਾਜ ਭਲੀ ਕਰੇ ਸਾਰਿਆਂ ਤੇ। ਸੋ ਇਹ ਬਾਈ ਸੋਨੂ ਦਾ ਪੰਪ ਆ ਇੱਥੇ ਬੁੱਟਰ ਕਲਾਂ ਨਿਆਰਾ। ਸੋ ਬਾਈ ਹੁਣਾਂ ਵੱਲੋਂ ਜਿਹੜੀ ਇਹ ਤੇਲ ਦੀ ਸੇਵਾ ਕੀਤੀ ਗਈ ਆ ਤੇ ਉਹਨਾਂ ਦਾ ਧੰਨਵਾਦ ਕਰਦੇ ਆ ਜੀ। ਅੱਜ ਅਸੀਂ ਚੱਲੇ ਹਾਂ ਜੀ ਅੰਮ੍ਰਿਤਸਰ ਤੇ ਤਰਨਤਾਰਨ ਏਰੀਏ ਦੇ ਵਿੱਚ, ਉੱਥੇ ਅਜਨਾਲਾ ਤੇ ਹੋਰ ਕਈ ਪਿੰਡ ਇੱਦਾਂ ਦੇ ਜਿਹੜੇ ਦੱਸੇ ਆ ਵੀ ਹੜ੍ਹ ਤੋਂ ਪ੍ਰਭਾਵਿਤ ਨੇ, ਤੇ ਬਾਕੀ ਉੱਥੇ ਜਾ ਕੇ ਦੇਖਦੇ ਕੀ ਬਣਦਾ। ਇੱਧਰ ਤੁਸੀਂ ਦਰਿਆ ਦੇਖ ਸਕਦੇ ਆ, ਹਜੇ ਵੀ ਪੂਰਾ ਜਿਹੜਾ ਇਹ ਭਰਿਆ ਹੋਇਆ ਪਾਣੀ ਦੇ ਨਾਲ ਤੇ ਇਹਦੇ ਵਿੱਚ ਕਿਸ਼ਤੀਆਂ ਜਿਹੜੀਆਂ ਚੱਲ ਰਹੀਆਂ। ਬਾਕੀ ਅੱਗੇ ਜੋ ਦੇਖਦੇ ਹਾਂ, ਮਹਾਰਾਜ ਸੁੱਖ ਰੱਖੇ ਕਿ ਹਾਲਾਤ ਠੀਕ ਠਾਕ ਹੋਣ। ਤੇ ਇੱਥੇ ਸਾਨੂੰ ਦੇਖਣ ਨੂੰ ਮਿਲਿਆ ਜੀ ਸਾਡੇ ਇੰਡੀਆ ਦਾ ਫਲੈਗ। ਤੇ ਪਿੰਡੋਂ ਚੱਲ ਕੇ ਆਪਾਂ ਇੱਥੇ ਅਜਨਾਲਾ ਰੋਡ ਦੇ ਉੱਪਰ ਨਾ ਇਹ ਵਿਰਾਸਤ ਹਵੇਲੀ ਜਿਹੜਾ ਹੋਟਲ ਬਣਿਆ ਹੋਇਆ, ਤੇ ਇੱਥੇ ਖੜ੍ਹੇ ਆ ਸਾਰੇ, ਚਾਹ ਪੀਣ ਖੜ੍ਹੇ ਸੀ। ਤੇ ਇੱਥੇ ਹੋਰ ਵੀ ਜਿਹੜੇ ਪਿੰਡਾਂ ਤੋਂ ਆ ਉਹ ਰਾਸ਼ਨ ਲੈ ਕੇ ਜਾਂ ਸਮੱਗਰੀ ਲੈ ਕੇ ਹੜ੍ਹ ਪੀੜਤਾਂ ਦੀ ਬਾਬਤ ਜਿਹੜੇ ਤੁਰ ਰਹੇ ਆ, ਤੇ ਪੰਜਾਬੀ ਆਪਣੇ ਭੈਣ ਭਰਾਵਾਂ ਲਈ ਹਮੇਸ਼ਾ ਖੜ੍ਹਦੇ ਆ। ਤੇ ਸੋ ਉਵੇਂ ਹੀ ਇੱਥੇ ਜਿਹੜਾ ਬਾਈ ਲੱਖਾ ਸਿਧਾਣਾ ਉਹਨਾਂ ਦਾ ਇੱਥੇ ਹੜ੍ਹ ਪੀੜਤਾਂ ਲਈ ਰਾਹਤ ਕੈਂਪ ਲੱਗਿਆ ਹੋਇਆ ਤੇ ਉਹਨਾਂ ਦੀ ਟੀਮ ਇੱਥੇ ਬੈਠੀ ਹੁੰਦੀ ਆ, ਤੇ ਜੇ ਕਿਸੇ ਵੀ ਗੱਲ ਦੀ ਜਾਂ ਸਹਾਇਤਾ ਦੀ ਲੋੜ ਆ ਉਹ ਕਹਿੰਦੇ ਸਾਨੂੰ ਦੱਸੋ। ਵਿਰਾਸਤ ਹਵੇਲੀ ਇਹ ਇੱਥੇ ਹੈਗਾ ਵਾ।
ਹਾਂਜੀ, ਤੇ ਇੱਧਰ ਬਾਈ ਜੀ ਹੁਣੀ ਖੜੇ ਆ, ਇਹਨਾਂ ਦਾ ਜਿਹੜਾ ਸਾਰਾ ਕੁਛ ਆ ਇਹਨਾਂ ਦੀ ਜ਼ਿੰਮੇਵਾਰੀ ਹੁੰਦੀ ਆ। ਰਾਤ ਹੀ ਦੱਸਦੇ ਆ ਵੀ ਇਹ ਬਾਈ ਲੱਖਾ ਸਿਧਾਣਾ ਵੀ ਜਿਹੜਾ ਉਹ ਇੱਥੋਂ ਗਏ ਸੀਗੇ ਕੰਮ ਧੰਦੇ ਤੇ ਮਨ ਸੀਗਾ ਲੱਖੇ ਸਿਧਾਣੇ ਨੂੰ ਮਿਲਦੇ, ਪਰ ਬਾਈ ਨੂੰ
ਕਰਦੇ ਆ ਉਦੋਂ ਲੋਕ ਬਹੁਤ ਜ਼ਿਆਦਾ ਲੋਕ ਬਹੁਤ, ਹਾਂ ਨਾਲੇ ਆਪਾਂ ਨੂੰ ਪਤਾ ਲੱਗ ਜਾਂਦਾ ਹਾਲਾਤ।
ਘਰਾਂ ਦੇ ਹਾਲਾਤ ਪਤਾ ਲੱਗ ਜਾਂਦੇ ਨੇ, ਪਤਾ ਲੱਗ ਜਾਂਦਾ ਕਿ ਇਹਨੂੰ ਲੋੜ, ਇਹਨੂੰ ਨਹੀਂ।
ਅਸੀਂ ਲਾਸਟ ਟਾਈਮ ਜਾ ਕੇ ਆਏ ਸੀਗੇ ਆਪਣਾ ਘੋਨੇ ਵਾਲਾ ਤੇ ਮਾਛੀ ਵਾਲਾ, ਉੱਥੇ ਘਰਾਂ ਦੇ ਅੰਦਰਲੇ ਹਾਲਾਤ ਦੇਖ ਕੇ ਸਾਨੂੰ ਪਤਾ ਲੱਗਿਆ ਵੀ ਇਹ ਇਹ ਆਉਣ ਵਾਲੇ ਟਾਈਮ 'ਚ ਕਾਫੀ ਜ਼ਰੂਰਤ, ਬਹੁਤ ਨੁਕਸਾਨ ਹੈ।
ਅੱਛਾ, ਘੁੰਨੇ ਵਾਲੇ ਤਾਂ ਬਹੁਤ ਨੁਕਸਾਨ,
ਉੱਥੇ ਤਾਂ ਮਤਲਬ ਕੋਈ ਕੱਪੜਾ ਹੀ ਨਹੀਂ ਰਿਹਾ ਉਹਨਾਂ ਦੇ ਪਾਉਣ ਵਾਲਾ।
ਉਧਰ ਤਾਂ ਬਾਹਲਾ ਵਾ।
ਕੱਪੜਾ।
ਹੁਣ ਸਾਨੂੰ ਇੱਕ ਫੋਨ ਹੋਰ ਤੁਹਾਡੇ ਕੋਲ ਸੱਜਣ ਮਿੱਤਰ ਦਾ ਆ ਗਿਆ, ਉਹ ਕਹਿੰਦੇ ਵੀ ਤੁਸੀਂ ਇਹਨਾਂ ਪਿੰਡਾਂ 'ਚ ਜਾ ਕੇ ਆਓ। ਹੁਣ ਅਸੀਂ ਜਦੋਂ ਅੰਦਰ ਵੜਾਂਗੇ ਪਿੰਡ ਦੇ ਵਿੱਚ ਜਾ ਕੇ, ਆਪਾਂ ਨੂੰ ਆਪ ਹੀ ਪਤਾ ਲੱਗ ਜਾਣਾ ਯਾਰ ਇੱਥੇ ਇਸ ਚੀਜ਼ ਦੀ ਜ਼ਰੂਰਤ ਹੈ। ਬਿਲਕੁਲ ਇਹ ਨਹੀਂ ਵੀ ਆਪਾਂ ਉੱਥੋਂ ਇਕੱਠਾ ਕੀਤਾ ਤੇ ਉੱਥੇ ਜਾ ਕੇ ਸੱਟ ਆਵਾਂਗੇ, ਨਹੀਂ ਉਹਦਾ ਕੋਈ ਨਹੀਂ।
ਨਹੀਂ ਨਹੀਂ, ਉਹ ਫਿਰ ਸੱਟਣ ਦੀ ਲੋਕ ਉਹ ਮਾੜੀ ਗੱਲ।
ਪਰ ਤੁਸੀਂ ਬਹੁਤ ਸਾਨੂੰ ਗਾਈਡ ਕਰ ਰਹੇ ਹੋ, thank you so much.
ਨਹੀਂ ਨਹੀਂ, ਇਹ ਨਹੀਂ ਨਹੀਂ, ਕੋਈ ਗੱਲ ਨਹੀਂ।
Waheguru ਭਲੀ
ਵਾਹਿਗੁਰੂ ਅਠਾਰਾਂ ਵੀਹ ਦਿਨ ਹੋ ਗਏ।
ਨਾ ਵੇ ਰੱਬਾ ਨਾ, ਨਾ ਵੇ ਰੱਬਾ ਨਾ, ਨਾ ਵੇ ਰੱਬਾ ਨਾ, ਨਾ ਵੇ ਰੱਬਾ ਨਾ। ਹੋਏ ਉਜੜ ਗਿਆ ਦਾ ਦੇਸ ਨਾ ਕੋਈ ਤੇ ਮਰਿਆ ਦੀ ਨਾ ਥਾਂ। ਨਾ ਵੇ ਰੱਬਾ ਨਾ, ਨਾ ਵੇ ਰੱਬਾ ਨਾ, ਨਾ ਵੇ ਰੱਬਾ ਨਾ, ਨਾ ਵੇ ਰੱਬਾ ਨਾ। ਹੋ ਲੋਕੀ ਆਪਣੀ ਧਰਤੀ ਬੀਜਣ ਪੱਟਣ ਖਾਵਣ ਰਲ ਕੇ, ਆਪਣੀ ਮਾਂ ਦੀ ਗੋਦੀ ਦੇ ਵਿੱਚ ਖੁਸ਼ੀ ਮਨਾਵਣ ਰਲ ਕੇ। ਹੋ ਸਾਡੇ ਹਿੱਸੇ ਕੁਝ ਨਾ ਆਇਆ, ਸਾਡੇ ਹਿੱਸੇ ਕੁਝ ਨਾ ਆਇਆ, ਨਾ ਧਰਤੀ ਨਾ ਮਾਂ। ਨਾ ਵੇ ਰੱਬਾ ਨਾ, ਨਾ ਵੇ ਰੱਬਾ ਨਾ, ਨਾ ਵੇ ਰੱਬਾ ਨਾ, ਨਾ ਵੇ ਰੱਬਾ ਨਾ। ਵੇ ਉਜੜ ਗਿਆ ਦਾ ਦੇਸ ਨਾ ਕੋਈ ਤੇ ਮਰਿਆ ਦੀ ਨਾ ਥਾਂ। ਨਾ ਵੇ ਰੱਬਾ ਨਾ, ਨਾ ਵੇ ਰੱਬਾ ਨਾ, ਨਾ ਵੇ ਰੱਬਾ ਨਾ, ਨਾ ਵੇ ਰੱਬਾ ਨਾ।
ਗੇੜਾ ਮਾਰਾਂਗੇ,
ਠੀਕ ਠੀਕ।
ਕਿਉਂਕਿ ਅਮ, ਸਾਡੀ ਤਮੰਨਾ ਇਹੀ ਹੈ ਵੀ ਹਾਂਜੀ badhni kalan ਦਾ ਬਾਬਾ, ਸਾਡੀ ਤਮੰਨਾ ਇਹੀ ਹੈ ਵੀ ਮਹਾਰਾਜ ਸਹੀ ਭਾਂਡੇ 'ਚ ਜਾਵੇ ਚੀਜ਼।
ਤੁਸੀਂ badhni kalan ਤੋਂ? ਮਤਲਬ ਬੰਦੇ ਬੰਦਾ ਤੁਹਾਨੂੰ ਉਹ ਮਿਲੂਗਾ ਜਿਹਦੇ ਘਰੇ ਜ਼ਰੂਰਤ ਆ। ਮਤਲਬ ਸੜਕ ਤੇ ਸੁੱਟੀ ਜਾਵਾਂਗਾ ਤੇ ਜਿੰਨਾ ਮਰਜ਼ੀ ਆਪਾਂ ਦੇ ਜੇ,
ਬਸ ਜੀ ਬਸ ਜੀ।
ਨਹੀਂ ਉਹਦਾ ਕੋਈ ਕੰਮ
ਸਹੀ ਆ। ਹਾਂ ਬਸ ਹਾਂ
ਉਹਦਾ ਕੋਈ ਫਾਇਦਾ ਨਹੀਂਗਾ।
ਕਰਨਾ ਹੀ ਨਹੀਂ ਜੀ, ਅਸੀਂ ਕਰਨਾ ਹੀ
ਜਿਹੜਾ
ਉਹ ਕੰਮ।
ਨਹੀਂ।
ਆਪਾਂ ਘਰੇ ਜਾਣਾ,
ਹਾਂਜੀ, ਘਰੇ ਆ- ਸਾਡਾ ਹੀ ਮਨ ਇਹ ਵੀ ਘਰੇ ਜਾਈਏ ਬਸ।
ਘਰੇ ਜਾਣਾ।
ਹਾਂ, ਆ ਨਾਲ ਨਾਲੇ ਗੱਲ ਪਤਾ ਕੀ ਹੈ ਜੀ,
ਲੋੜਵੰਦ ਤੱਕ ਚੀਜ਼ ਪਹੁੰਚੇ, ਲੋੜਵੰਦ ਤੱਕ।
ਐਡੀ ਦੂਰੋਂ ਚੱਲ ਕੇ ਤਾਂ ਹੀ
ਦੇਖੋ ਆਪਾਂ ਉਹਨਾਂ ਦਾ ਹਾਲਾਤ ਵੀ ਦੇਖਾਂਗੇ ਹਨਾ, ਆਪਾਂ ਉਹਨਾਂ ਨੂੰ ਫਿਰ ਚੀਜ਼ ਵੀ ਦੇਵਾਂਗੇ।
ਉਹ ਬਸ ਇਹਨੂੰ ਦੱਸਤਾ ਇਹਨਾਂ ਨੇ।
ਸੋ ਤੁਸੀਂ ਦੇਖ ਸਕਦੇ ਹੋ ਵੀ ਫਸਲਾਂ ਦਾ ਇੱਥੇ ਬਹੁਤ ਬੁਰਾ ਹਾਲ ਆ, ਪਾਣੀ ਹਜੇ ਵੀ ਜਿਹੜਾ ਖੇਤਾਂ ਦੇ ਵਿੱਚ ਆ ਤੇ ਅੱਗੇ ਦੱਸਦੇ ਆ ਹੋਰ ਵੀ ਜਿਹੜਾ ਪਾਣੀ ਆ ਤੇ ਜਿਹਦੇ ਵਿੱਚ ਜੋ ਘਰਾਂ ਦਾ ਨੁਕਸਾਨ ਵੀ ਹੋਇਆ। ਤੇ ਸਾਨੂੰ ਜਿਹੜਾ ਦੱਸਣ ਵਾਸਤੇ ਵਾਹਿਗੁਰੂ ਨੇ ਆ ਸਰਦਾਰ ਜੀ ਭੇਜੇ ਆ
ਤੈਨੂੰ ਪਤਾ ਉਹਦਾ ਨਾਮ ਦੱਸ ਦਿਓ ਬਾਈ ਜੀ ਨੂੰ।
ਮੇਰੇ ਉਰਲੇ ਬੰਨੇ ਘਰ ਆ ਤੁਹਾਡੇ, ਚਾਰ- ਪੰਜ ਪੰਜ ਘਰ ਨੇ ਉਰਲੇ ਬੰਨੇ, ਪੰਜਾਂ ਘਰਾਂ 'ਚ ਹੀ
ਤੇ ਇਹ ਕਿ ਜਿੱਥੇ ਸਾਨੂੰ ਦੱਸਣਗੇ ਜਿਹੜੇ ਲੋੜਵੰਦ ਆ ਉਹਨਾਂ ਤੱਕ ਅਸੀਂ ਜਿਹੜਾ ਆਪਣਾ ਉਹ ਰਾਸ਼ਨ ਜਾਂ ਜੋ ਵੀ ਹੈਗਾ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ।
ਨਹੀਂ ਨਹੀਂ, ਇਹ ਆਪਣੇ ਪਿੰਡ ਦੇ ਨਾਲ ਹੀ ਪਰਲੇ ਬੰਨੇ ਇਹਨਾਂ ਦੇ ਪੰਜ ਘਰ।
ਸੋ ਦੇਣ ਵਾਲਾ ਬਾਬਾ ਨਾਨਕ ਆ ਤੇ
ਨਹੀਂ,
ਉੱਪਰ ਹੱਥ ਨਾਮ ਤਾਂ ਸੁਲਿੰਦਰ ਸਿੰਘ ਸਤਨਾਮ ਜੀ, ਸਰਦਾਰ ਸੁਲਿੰਦਰ ਸਿੰਘ ਜੀ ਆਪਾਂ ਨੂੰ ਲੈ ਕੇ ਜਾਣਗੇ ਡੋਰ ਟੂ ਡੋਰ, ਜਿਹੜੇ ਜਿਹੜੇ ਘਰੇ ਇਹਨਾਂ ਦੀਆਂ ਲਿਸਟਾਂ ਪ੍ਰੋਪਰ ਬਣੀਆਂ ਹੋਈਆਂ।
ਸਾਡੇ ਤਾਂ ਹੱਥ ਲੱਗਣੇ ਸੀ ਬਸ। ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਆਪਣਾ ਲੋਕਾਂ ਦਾ badhni kalan ਵਾਲਿਆਂ ਨਿਵਾਸੀਆਂ ਦਾ ਦਿੱਤਾ ਹੋਇਆ ਦਾਨ ਬਿਲਕੁਲ ਸਹੀ ਭਾਂਡੇ 'ਚ ਇਹਨਾਂ ਦੇ ਥਰੂ ਪਹੁੰਚੂਗਾ।
ਹਾਂਜੀ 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 ਬਾਈ ਤੁਹਾਡਾ ਵੀ ਬਹੁਤ ਧੰਨਵਾਦ ਆ ਜੀ ਤੁਹਾਡਾ, ਹਨਾ, ਸਹੀ ਥਾਂ ਚੀਜ਼ ਪਹੁੰਚ।
ਇਹ ਇਹ ਸਾਡੀ ਡਿਊਟੀ ਲੱਗੀ ਹੈ ਜੀ ਇੱਥੇ।
ਸਭ ਪਾਸੇ ਡਿਊਟੀਆਂ ਮਾਲਕ ਨੇ ਲਾਈਆਂ ਜੀ ਸਭ ਤੋਂ ਵੱਡੀ ਗੁਰਲਾਲ ਬਾਈ ਜੀ ਨੇ ਲਾਈ ਆਪਣੀ।
ਹਾਂਜੀ ਹਾਂ, ਸਭ ਤੋਂ ਭਗਵਾਨ ਨੇ ਲਾਈ ਆ ਜੀ। ਹਾਂਜੀ,
ਹਾਂ,
ਹਾਂਜੀ ਹਾਂਜੀ ਹਾਂਜੀ
ਕਿਉਂਕਿ ਜਿਹੜੀ ਕੁਦਰਤ ਵੱਲੋਂ ਆਫਤ ਆਈ ਆ ਉਹਦਾ ਵੱਖਰੀ ਗੱਲ ਆ,
ਗੁਰਲਾਲ ਸਿੰਘ ਜੀ ਨੇ। ਉਹਨਾਂ ਨੇ ਆਪਾਂ ਨੂੰ ਭੇਜਿਆ।
ਹਾਂਜੀ ਹਾਂਜੀ ਹਾਂਜੀ
ਤੇ ਪਰ ਜਿਹੜਾ ਆਪਣੇ ਉਹ ਵੀ ਮਹਾਰਾਜ ਤੇ ਆ ਬਹੁਤ ਵੱਡੇ ਕਰਮ ਆ ਜਿਹੜੇ ਆਪਣੇ ਇਹ ਸੇਵਾ ਲਿਖੀ ਆ ਭਾਗਾਂ 'ਚ ਕਿਸੇ ਦੇ ਕੰਮ ਆਈਏ।
ਹਾਂਜੀ ਹਾਂਜੀ। ਇੱਕ ਬੇਨਤੀ ਮੈਂ ਹੋਰ ਕਰੂੰਗਾ ਸਰਦਾਰ ਗੁਰਲਾਲ ਸਿੰਘ ਜੀ, ਜਿਨ੍ਹਾਂ ਨੇ ਬਾਈ ਜੀ ਦਾ ਨੰਬਰ ਦਿੱਤਾ ਸਾਨੂੰ।
ਕਿਉਂ? ਹਾਂਜੀ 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 ਠੀਕ ਹੈ ਜੀ,
ਪਹਿਲਾਂ ਗੁਰਲਾਲ ਸਿੰਘ ਜੀ ਨਾਲ ਕੰਟੈਕਟ ਹੋਇਆ, ਗੁਰਲਾਲ ਸਿੰਘ ਨੇ ਸੁਰਿੰਦਰ ਸਿੰਘ ਜੀ ਨਾਲ ਸਾਡਾ ਕਰਾਇਆ।
ਠੀਕ ਹੈ ਜੀ।
ਉਹ ਬੜੂ ਸਾਹਿਬ ਅਕੈਡਮੀ ਵੱਲੋਂ ਨੇ ਗੁਰਲਾਲ ਸਿੰਘ
ਹਾਂਜੀ
ਹਾਂਜੀ ਹਾਂਜੀ ਹਾਂਜੀ,
ਜੀ,
ਹਾਂਜੀ ਹਾਂਜੀ
ਠੀਕ ਹੈ।
ਤੇ ਉਹ ਅਕੈਡਮੀ ਵੱਲੋਂ ਸੇਵਾ ਕਰਦੇ।
ਅਕਾਲ ਅਕੈਡਮੀ ਵੱਲੋਂ ਯਾਰ।
ਹਾਂਜੀ ਹਾਂਜੀ, ਉਹ ਅਕਾਲ ਅਕੈਡਮੀ ਵੱਲੋਂ ਸੇਵਾ ਕਰਦੇ ਨੇ।
ਚਲੋ ਬੱਚੇ, ਤੁਸੀਂ ਐਂ ਕਰੋ, ਬਾਕੀ ਬੇਟੇ ਸੰਭਾਲੋ ਕਦਮ ਡਿਊਟੀਆਂ ਜਾ ਕੇ।
ਠੀਕ ਹੈ ਜੀ।
ਸਾ ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਰ ਜਿਹੜਾ ਰਾਸ਼ਨ ਆਇਆ ਵੀ ਵੀਰ ਭਰਾ ਲੈ ਕੇ ਆਏ ਬਾਹਰੋਂ, ਸਾਡੇ ਖੇਚਲ ਕਰਕੇ ਸਾਡੀ ਮਦਦ ਕਰਨ ਆਏ ਆ ਪੰਜਾਬ ਦੇ ਵੀਰ ਭਰਾ। ਇਹ ਘਰੋਂ ਘਰੀ ਵੰਡਾਂਗੇ, ਘਰੋਂ ਘਰੀ ਹਰ ਇੱਕ ਨੂੰ ਮਿਲੂਗਾ। ਇੱਥੇ ਕਿਸੇ ਨੇ ਬੀਬੀ ਭੈਣ ਨੇ ਕਿਸੇ ਨੇ ਨਹੀਂ ਗਾੜੀ ਆਉਣਾ, ਖੋਹ ਧੂਹੀ ਕਿਸੇ ਨੇ ਨਹੀਂ ਕਰਨੀ ਹੈਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਚਲੋ ਆਓ ਭਾਈ, ਸਾਰੇ ਆ ਜਾਓ,
ਆ ਲਿਆ ਵੀ, ਆ ਕਛੂਆ ਲਿਆ, ਕਛੂਆ।
ਚਲੋ ਜੀ।
ਚਲੋ ਜੀ, ਇੱਕ ਇੱਕ ਚੀਜ਼ ਸਾਰੀ ਉਸ ਹਿਸਾਬ ਨਾਲ ਦੇਈ ਚੱਲੋ ਜੀ।
ਮੋਮਬੱਤੀਆਂ
ਮੋਮਬੱਤੀ ਲਾਈਟ ਹੈਗੀ ਜੀ ਇੱਥੇ,
ਹੈਗੀ ਆ? ਮੋਮਬੱਤੀਆਂ ਫਿਰ ਅੰਦਰ ਕਰ ਦਿਓ।
ਉਹ ਅੰਦਰ ਕਰ।
ਚਲੋ ਮਹਾਰਾਜ ਹੁਕਮ ਅੱਗੇ ਜੀ।
ਆ ਕੇ ਇੱਧਰ ਲਿਆਓ।
ਚਲੋ ਮਾਰੇ।
ਇੱਧਰ ਆਓ ਬਈ।
ਚੱਲ ਚੱਲ, ਤੂੰ ਨਹੀਂ ਆਉਣਾ ਇੱਥੇ ਲੱਗ ਗਿਆ। ਚੱਲ ਤੂੰ ਚੱਲ, ਤੂੰ ਕੁੜੀਆ। ਹਾਂ, ਆ ਕੰਨ ਮੱਥਾ ਕੰਨ।
ਓਏ ਆਓ ਚੁੱਕੋ ਯਾਰ,
ਚੱਲ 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 ਯਾਰ।
ਆਇਓ ਬਾਬਾ ਜੀ ਆਓ। ਇਹਦੇ ਨਾਲ ਤਾਂ ਬਾਬਾ ਜੀ ਨਾ ਮਿਲੇ ਫੇਰ ਵਧੀਆ ਆ,
ਉਹ ਪੰਡਿਤ ਜੀ, ਫਿਰ ਮੈਨੂੰ ਰਜਾਈ ਚਾਹੀਦੀ, ਮੈਨੂੰ ਐ ਨਹੀਂ ਚਾਹੀਦੀ। ਉਹ ਯਾਰ ਯਾਰ ਤੁਸੀਂ ਬਾਮ ਕਰਨ ਨਾਲ ਯਾਰ, ਉਹ ਫੜ ਲਾ ਭਰਾ ਨਾਲ।
ਆ ਜਾਓ ਜੀ, ਆ ਜਾਓ।
ਚੱਲ ਇੱਕ ਇਹਨਾਂ ਇੱਕ ਇਹਨਾਂ ਨੂੰ ਦੇ ਦੋ, ਇੱਕ ਇਹਨਾਂ ਨੂੰ
ਜਿਹੜਾ ਮਰਜ਼ੀ ਲੈ ਲਓ
ਆ ਕੇ ਦੱਸੋ।
ਜਾਓ, ਆ ਜਾਓ ਹੁਣ ਇੱਧਰ। ਤੈਨੂੰ ਮਿਲ ਗਿਆ ਨਾ?
ਜੀ। ਤੁਸੀਂ ਫੜ ਲਓ, ਗਾਂਹ ਹੋ ਗਏ ਕੁੜੀਓ,
ਤੈਨੂੰ ਮਿਲ- ਤੈਨੂੰ ਮਿਲ ਗਿਆ ਨਾ?
ਪਤਾ ਵੀ ਲੱਗਣਾ ਵੀ ਉਹ ਮਰੀਜ਼ ਆ ਤੇ
ਚੱਲ ਤੇ ਆਪਾਂ ਮੈਂ ਬਣਾ ਦੂੰ।
ਇੱਧਰ
ਲਾ ਲਾ ਲਾ।
ਹਾਂਜੀ।
ਸਭ ਤੋਂ ਮੂਹਰੇ ਰੱਖੋ ਆ ਗੱਡੀ।
ਆ ਗਈ ਘਰ ਘਰ ਦੇ।
ਹਾਂਜੀ, ਜਿੰਨੇ ਘਰ ਆ।
ਓਏ
ਅੱਗੇ ਲਾ, ਅੱਗੇ ਅੱਗੇ ਲਾ, ਉੱਥੇ ਤੋਰਨਾ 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 ਲੈ ਜਾ ਅੱਗੇ।
ਹਾਂ, ਤਿੰਨ ਘਰ ਨੇ ਇੱਥੇ। ਹਾਂਜੀ, ਆਓ ਅੱਗੇ ਆ ਜਾਓ।
ਤੇ ਹਜੇ ਵੀ ਨਾ ਇੱਥੇ ਘਰਾਂ ਦੇ ਕੋਲ ਜਿਹੜਾ ਫਸਲਾਂ ਦੇ ਵਿੱਚ ਪੂਰਾ ਜਿਹੜਾ ਪਾਣੀ ਖੜਾ ਹੋਇਆ ਵਾ।
ਪਾਣੀ ਖੜਾ, ਹਾਂਜੀ।
ਠੀਕ। ਘਰਾਂ ਘੁਰਾਂ ਦਾ ਬਾਈ ਫਿਰ ਵਾਹਵਾ ਨੁਕਸਾਨ ਹੋ ਗਿਆ।
ਨਹੀਂ, ਘਰਾਂ 'ਚ ਭਾਜੀ ਜ਼ਿਆਦਾ ਘਰਾਂ 'ਚ ਨਹੀਂ ਗਿਆ ਪਾਣੀ।
ਹੂੰ ਹੂੰ ਠੀਕ ਆ।
ਜੀ ਬਚੇ ਸਾਡੇ।
ਹੈ ਜੀ।
ਹਾਂਜੀ, ਮਹਾ ਜੀ ਬਚੇ। ਅਸੀਂ ਚਾਹ ਪੀਣ ਡਏ ਅੰਦਰ ਤੇ ਤੁਹਾਡਾ ਅੰਕਲ ਜੀ ਬਾਹਰ ਹੀ ਹੋਏ।
ਠੀਕ, ਠੀਕ। ਹਾਂਜੀ ਹਾਂਜੀ।
ਉਹਨਾਂ ਕੋ ਗੋਡਿਆਂ ਤੋਂ ਨਹੀਂ।
ਆ ਵੀ ਆ ਵੀ ਏਦਾਂ ਹੀ ਡਿੱਗਿਆ ਕਿ
ਨਹੀਂ, ਉਹਨਾਂ ਦਾ ਵੱਖਰਾ।
ਅੱਛਾ ਅੱਛਾ।
ਹਾਂਜੀ, ਇਹ ਡਿੱਗਿਆ ਮੀਂਹਾਂ ਨਹੀਂ, ਉਹ ਵੀ ਮੀਂਹਾਂ ਨਾਲ ਹੀ ਡਿੱਗਾ ਵਾ।
ਉਹ ਵੀ ਮੀਂਹ ਨਾਲ ਹੀ ਡਿੱਗਿਆ ਵਾ।
ਹਾਂਜੀ, ਆ ਵੇਖੋ।
ਐ ਮਤਲਬ ਘਰਾਂ ਦਾ ਵੀ ਨੁਕਸਾਨ ਹੋਇਆ ਵਾ ਕਾਫੀ।
ਬਹੁਤ ਜ਼ਿਆਦਾ ਨੁਕਸਾਨ ਹੈ। ਮਹਾ ਅੰਕਲ ਦਾ ਵਿਚਾਰੇ ਦਾ ਗੋਡੇ ਗਾਡਿਆਂ ਦਾ ਵੀ ਨਹੀਂ ਤੁਰਿਆ।
ਠੀਕ ਹੈ ਜੀ।
ਹਾਂਜੀ, ਆ ਵੇਖੋ।
ਇੱਧਰ ਤਾਂ ਠੀਕ ਆ।
ਆ ਇਧਰੋਂ ਇਧਰੋਂ ਡਿੱਗੀਆਂ।
ਆ ਵੇ ਸਾਰੀਆਂ ਡਿੱਗੀਆਂ।
ਆ ਵੇਖੋ ਮਾੜਾ ਜਿਹਾ।
ਅੱਛਾ ਜੀ।
ਹਾਂਜੀ, ਆ ਵੇਖੋ, ਥੋੜੀ ਬਹੁਤੀ ਸਾਨੂੰ ਭੇਜਿਓ, ਆ ਵੇਖੋ।
ਵਾਹਿਗੁਰੂ। ਹਾਂਜੀ ਹਾਂ।
ਆਹ ਥੱਲੇ ਸਮਾਨ ਬਹੁਤ।
ਬਸ ਆ ਵੀ ਆਏ ਆ ਵੀ ਹੁਣ ਡਿੱਗ ਪਿਆ ਹਨਾ।
ਹਾਂਜੀ ਹਾਂਜੀ।
ਹਾਲਤ ਸਾਰੀ। ਕੋਈ ਗੱਲ ਨਹੀਂ ਜੀ, ਅਸੀਂ ਤਾਂ ਜਿੰਨੀ ਕੁ ਜੋਗੇ ਆ ਆਪਦਾ ਤ- ਕਰਾਂਗੇ।
ਕਰਿਓ ਕਰਿਓ ਥੋੜਾ ਬਹੁਤਾ ਹੱਲ।
ਹਨਾ? ਹਾਂਜੀ, ਆਪਦੀ ਸੰਸਥਾ ਵੱਲੋਂ ਵੀ ਆਹ ਚੀਜ਼ਾਂ ਵੀ ਉਹਨਾਂ ਨੂੰ ਦੱਸਾਂ ਕਰਾਂਗੇ, ਜੇ ਪਤਾ ਲੱਗੂ ਫੇਰ ਹੀ ਕੋਈ ਬਾੜੂਗਾ ਜੀ। ਹਾਂਜੀ, ਤੇ ਅਸੀਂ ਆਹ ਜਿਹੜੀ ਇੱਧਰ ਛੱਤ ਡਿੱਗ ਪਈ ਜੀ ਇਹਨਾਂ ਦੀ।
ਡਿੱਗ ਪਈ ਇਹਨਾਂ ਦੀ ਵਿਚਾਰਿਆਂ ਦੀ, ਮੀਂਹ ਨਾਲ ਡਿੱਗੀ ਆ।
ਹਾਂਜੀ।
ਆ ਕੇ ਮਿਹਨਤ ਮਜ਼ਦੂਰੀ ਵਾਲੇ ਮਿਹਨਤ ਮਜ਼ਦੂਰੀ ਕਰਦੇ।
ਆਹ ਬਾਲੇ ਸਾਰੇ ਟੁੱਟੇ, ਟਾਲਾਂ ਨਿਕਲੀਆਂ। ਇੱਧਰ ਵੇਖੋ ਅੰਦਰ ਵੜ ਕੇ ਆਹ ਤਾਂ ਧਿਆਨ ਨਾਲ ਕੀ ਬਣਿਆ।
ਹੂੰ ਹੂੰ
ਆ ਬਾਲੇ ਤੇ ਮਾੜੀ ਸਪੋਰਟ ਕੀਤੀ ਜੇ ਬਸ।
ਠੀਕ ਹੈ।
ਟੁੱਟੇ ਹੋਏ ਸਾਰੇ।
ਬਸ ਕੋਈ ਨਹੀਂ ਬਾਈ, ਕਰਨ ਵਾਲਾ ਤਾਂ ਪ੍ਰਮਾਤਮਾ।
ਦਾਲ ਫੁਲਕਾ ਸਭ ਨੂੰ ਦਿਓ। ਘਰ ਦੇ ਹਾਲਾਤ ਦੇਖੋ ਬਾਈ, ਆਪ ਕੰਬਲ ਬਿਸਤਰਾ ਦਿਓ। ਹਾਂ, ਹੌਲੀ ਰੋਕ ਲਈ ਬਾਈ, ਮੋਟਰਸਾਈਕਲ ਲੰਘ ਜਾਣ ਦੇ ਪਹਿਲਾਂ। ਘਰ ਦੇਖੋ, ਘਰ ਦੇ ਹਾਲਾਤ ਦੇਖੋ, ਉਹਨੂੰ ਦੇ ਦਿਓ ਭਾਈ ਰਾਸ਼ਨ ਪਾਣੀ। ਚੱਲ ਵੀਰੇ ਚੱਲ, ਕੋਈ ਨਹੀਂ, ਪੀਟਰੀ ਆ, ਤੇਰਾ ਤਾਂ ਹਾਥੀ ਆ, ਲੱਗ ਜੂ ਪਤਾ।
ਆਹ ਵੇਖੋ, ਪਾਣੀ ਆਏ ਨਾ ਉੱਤੋਂ ਦੀ ਵਗਿਆ ਜਾਂਦਾ। ਹਜੇ ਵੀ ਪਾਣੀ ਜਿਹੜਾ ਇਧਰਲੇ ਇਲਾਕਿਆਂ ਦੇ ਵਿੱਚ ਬਹੁਤ ਹੈਗਾ।
ਇਹ ਝੋਨੇ ਦੇ ਉੱਤੇ ਵੀ ਪਾਣੀ ਆਉਂਦਾ।
ਹਾਂ, ਨਹਿਰ ਵਾਲਾ, ਨਹਿਰ ਤੋਂ ਉੱਤੇ ਵਾਲਾ ਕੰਮ ਆ। ਲੈ ਕਿੰਨਾ ਪਾਣੀ ਪ੍ਰੈਸ਼ਰ ਆ।
ਬਣਾ ਬਣਾ ਵੀਰੇ ਵੀਡੀਓ।
ਬੱਚਿਆਂ ਦੇ ਕੱਪੜੇ ਭਾਈ, ਧੱਕਾ ਨਾ ਕਰੋ ਜਮਾਂ ਵੀ, ਕਿਸੇ ਨੂੰ ਨਹੀਂ।
ਨਹੀਂ ਠੀਕ, ਮੈਂ ਤਾਂ ਹੀ ਕਹਤਾ ਬਾਈ।
ਅੱਗੇ ਅੱਗੇ।
ਨਿਰਵਸਤਰ ਲਈ ਬਾਣੇ, ਭੁੱਖਿਆਂ ਦੇ ਲਈ ਰੋਟੀ ਮੰਗ ਲੈ।
ਲੋੜਵੰਦ ਲੈ ਲਿਓ ਮੇਰਾ ਬਾਈ। ਹੋਰ ਗਾਂ ਕਿਸੇ ਦੇ ਹੋਰ ਆ ਜਾਂਦਾ ਕੰਮ।
ਜ਼ਰੂਰੀ ਹੈ ਟੈਂਟ
ਆ ਜਾਂਦਾ ਜੀ।
ਉਹ ਭਰਾ ਪਾਣੀ ਪੂਣੀ ਦੇ ਦੋ ਘੁੱਟ ਪੀਣ ਨੂੰ ਹੈਗਾ ਤਾਂ ਯਾਰ।
ਉਹ ਉਹ ਦੋ ਨੰਬਰਾਂ ਡਰਮ ਚ ਪਿਆ ਬਾਬਾ, ਰੋਟੀ ਦੇ।
ਐ ਪਿੱਛੇ ਵੀ ਇੱਕ ਬਾਈ ਦੇ ਘਰੇ ਜਾ ਕੇ ਆਏ ਆ, ਉਹਦੀ ਵੀ ਛੱਤ ਛੁੱਤ ਦਾ ਵਾਹਵਾ ਨੁਕਸਾਨ ਹੋ ਗਿਆ। ਇਹਨਾਂ ਦੇ ਵੀ ਹੋਇਆ।
ਹਾਂਜੀ, ਬਹੁਤ ਜ਼ਿਆਦਾ ਵੇਖੋ ਤੁਸੀਂ।
ਪਿੰਡ ਚੁੰਗਾ ਇਹ। ਛੱਤ ਕਿਹਦੇ ਵੀਰੇ ਨੁਕਸਾਨ ਹੋਇਆ ਛੱਤ ਦਾ?
ਅਸੀਂ ਬਿਸਤਰਾ ਕੱਢ ਦਈਏ ਲੈ, ਕੰਬਲ ਫੜਾ। ਨਹੀਂ ਯਾਰ, ਇੱਕ ਬਿਸਤਰਾ ਪਿਆ ਆਪਣੇ ਕੋਲ, ਪੰਜ ਬਿਸਤਰਾ ਲੈ ਕੇ ਲੈ, ਕੰਬਲ ਫੜਾ।
ਉੱਥੋਂ ਪੂਰਾ ਲੈ ਲਓ ਬਿਸਤਰਾ।
ਆਹੋ, ਕੰਬਲ ਤੂੰ ਯਾਰ।
ਛੱਤ ਕਿਹਦੀ ਭੈਣੇ ਡਿੱਗੀ ਤੁਹਾਡੀ?
ਸਾਡੇ ਵੀ ਰਾਹ ਆ ਕਮਰਾ ਹਜੇ ਪਾਇਆ ਸੀ ਥੋੜਾ ਚਿਰ ਹੋਇਆ।
ਅੱਛਾ।
ਹਾਂਜੀ, ਆਵੇ ਆ।
ਪਾਣੀ ਤੁਹਾਡੇ ਵਾਲੇ ਪਾਸੇ ਵਾਹਵਾ ਪਾਣੀ ਪੂਣੀ ਆਇਆ ਹੈ।
ਇਹਨਾਂ ਦੇ ਵੀਰ ਜੀ ਨਾ ਡੈਡੀ, ਇਹਨਾਂ ਦੇ ਡੈਡੀ ਦਾ ਨਾਮ ਮਾਂ ਪਿਓ ਨਾ ਭੈਣਾਂ ਭਰਾ ਦਾ ਸੀ।
ਬਾਈ ਇੱਦਾਂ ਵਿਚਾਰਿਆਂ ਨੇ ਕਾਂ ਕਾਨਿਆਂ ਦੀਆਂ ਛੱਤਾਂ ਜਿਹੀਆਂ ਪਾਈਆਂ। ਇੱਧਰ ਪਿੰਡ ਚੁੰਗਾ ਜਦੋਂ ਆਉਂਦੇ ਆਪਾਂ ਅੱਗੇ, ਇਹ ਕਿਹੜੇ ਏਰੀਏ 'ਚ ਪੈ ਜਾਂਦਾ ਭੈਣੇ ਪਿੰਡ ਤੁਹਾਡਾ?
ਹਾਂਜੀ, ਕਾਨ ਗਏ ਸਾਡਾ ਵੀਰ ਜੀ ਕੋਟਲੇ ਆ ਵੀ ਆ ਹੀ ਗਿਆ ਇਹਨਾਂ ਦਾ ਡੈਡੀ ਬੱਚੀ ਦਾ।
ਅੱਛਾ।
ਹਾਂਜੀ।
ਹੈ ਨਾ, ਬੱਸ ਵੀਰੇ ਜਿਉਂਦਾ ਰਿਹਾ।
ਕਮਰਾ ਡਿੱਗ ਪਈ, ਗਰੀਬ ਬੰਦੇ, ਮਾਂ ਪਿਓ ਨਹੀਂ ਹੈਗਾ ਤੇ ਆਹ ਕਮਰਾ ਇਹਦੇ ਕੋਈ ਸਰਪੰਚ ਜਿਹੜਾ ਉਹ ਵੀ ਆਪਣਾ ਲੱਗਦਾ ਥੋੜਾ ਜਿਹਾ, ਕੋਈ ਬਾਤ ਹੀ ਨਹੀਂ ਕਰਦਾ।
ਹਾਂ ਹਾਂ। ਹਾਂਜੀ। ਠੀਕ ਆ।
ਤੇ ਇਹ ਕਮਰਾ ਹੀ।
ਸਾਰੇ ਨਾ ਆਹ ਕਮਲ ਦੀ ਜਿਹੜੀਆਂ ਵੇਲ ਹੋਈ ਪਈ ਆ, ਕਿ ਕਮਲ ਦੇ ਫੁੱਲ ਹੋਏ ਵੇ ਆ ਪਾਣੀ ਦੇ ਕਾਰਨ। ਪਤਾ ਨਹੀਂ ਇਹਨਾਂ ਨੇ ਇਹ ਵੈਸੇ ਹੀ ਹੋਇਆ ਹਨਾ, ਕੁਦਰਤੀ ਪਾਣੀ ਦੇ ਕਾਰਨ ਹੀ। ਬੀਜਿਆ ਤਾਂ ਨਹੀਂ ਹੋਣਾ ਇਹਨੂੰ? ਇਹਨੂੰ ਤਾਂ ਕਿਹੜਾ ਹਾਂ, ਗੰਦਗੀ ਦੇ ਵਿੱਚ ਹੁੰਦੇ ਆ।
ਗੰਦਗੀ ਦੇ ਵਿੱਚ ਹੁੰਦੇ ਆ।
ਉਹ ਸਾਰਾ ਕਮਲ ਨਾਲ ਭਰਿਆ ਪਿਆ। ਕਹਿ ਛੱਡ ਜੇ ਮਹਾਰਾਜ ਕਰੇ, ਪਾਉਣੀ ਪੈਣੀ ਆ। ਦੇਖੋ ਬਈ ਪਾਣੀ ਮਾਰਦਾ ਛੱਲਾਂ ਮਿੱਤਰੋ। ਇੱਧਰ ਇਲਾਕੇ 'ਚ ਬਹੁਤ ਪਾਣੀ ਆ ਹਜੇ, ਬਹੁਤ ਪਾਣੀ। ਅਸੀਂ ਚੱਲੇ ਆ ਨੇਪਾਲ ਖਣੀ, ਨੇਪਾਲੀ ਪਿੰਡ ਆ, ਉਧਰ ਆ ਗਏ ਆ। ਤੇ ਇਸ ਤਰ੍ਹਾਂ ਦੇ ਹਜੇ ਹਾਲਾਤ ਬਣੇ ਵੇ ਆ ਸੜਕਾਂ ਤੇ। ਇਸ ਤਰ੍ਹਾਂ ਜਿਹੜਾ ਨਾ ਪਾਣੀ ਦੇ ਨਾਲ ਮੇਰਾ ਖਿਆਲ ਇੱਥੇ ਖੜੇ ਆ ਤੇ ਹੱਡ ਆ ਜਿਹੜੇ ਪਸ਼ੂਆਂ ਦੇ, ਉਹ ਰੁੜ ਕੇ ਪਾਣੀ ਨਾਲ ਹੱਡ ਹੁੱਡ ਵੀ ਆਏ ਵੇ ਆ। ਆਹ ਹਾਲਾਤ ਆ ਇਹਨਾਂ ਦੇ। ਸੋ ਆਏ ਇਹੋ ਜਿਹੇ ਹਾਲਾਤ ਆ ਇੱਥੇ, ਘਰਾਂ ਦੇ ਵਿੱਚ ਵੀ ਹਜੇ ਪਾਣੀ ਖੜੇ ਆ। ਆ ਜੀ ਨੇਪਾਲ ਪਿੰਡ, ਤੇ ਨੇਪਾਲ ਪਿੰਡ ਦੇ ਹਾਲਾਤ ਇਦਾਂ ਦੇ ਆ।
ਕੱਢਦੇ ਬਾਈ, ਕੱਢਦੇ, ਮਗਰੋਂ ਮੀਂਹ ਆਉਂਦਾ ਫਿਰ।
ਤੇ ਹੁਣ ਅਸੀਂ ਇਧਰੋਂ
ਗੌਰਵ ਬਾਈ, ਚੱਕ ਦੇ ਫੱਟੇ। ਗੌਰਵ ਬਾਈ, ਚੱਕ ਦੇ ਫੱਟੇ, ਕੁਛ ਨਹੀਂ ਹੁੰਦਾ।
ਕੁਛ ਨਹੀਂ ਤਾਂ ਹੁੰਦਾ ਕੁਛ।
ਬੱਤੀ ਹੈ ਨਹੀਂ ਮੇਰਾ ਪੁੱਤ।
ਫਿਰ ਵੱਡੀ ਗੱਡੀ ਲੈ ਜਾਂਦੇ, ਪਾਣੀ ਜ਼ਿਆਦੇ ਆ, ਗੱਡੀ ਬੰਦ ਹੋ ਜਾਣੀ। ਅਸੀਂ ਖੜੇ ਆ ਨੇਪਾਲ ਪਿੰਡ, ਤੇ ਨੇਪਾਲ ਪਿੰਡ ਦੇ ਵਿੱਚ ਇੱਥੇ ਜਿਹੜਾ ਹੈਗਾ ਵਾ ਇਦਾਂ ਦੇ ਹਾਲਾਤ ਆ। ਤੇ ਅੱਗੇ ਗੱਡੀਆਂ ਲੈ ਕੇ ਜਾਣੀਆਂ ਸੀ ਆਪਾਂ ਰਾਸ਼ਨ ਵੰਡਣ ਵਾਸਤੇ, ਤੇ ਪਰ ਰਸਤਾ ਜਿਹੜਾ ਗੱਡੀ ਲੰਘ ਨਹੀਂ ਸਕਦੀ। ਇਹ ਨੇਪਾਲ ਪਿੰਡ ਦੱਸਿਆ ਜਾਂਦਾ। ਇੱਥੇ ਕਈ ਜਗ੍ਹਾ ਤੇ ਜਿਹੜਾ ਹੈਗਾ ਵਾ ਇਸ ਤਰ੍ਹਾਂ ਪਾਣੀ ਬਹੁਤ ਜ਼ਿਆਦਾ ਖੜਾ ਵਾ ਤੇ ਪਰ ਜਿਹੜੇ ਘਰ ਆ, ਘਰਾਂ ਦੇ ਵਿੱਚ ਇੰਨਾ ਨਹੀਂ, ਕਿਉਂਕਿ ਘਰਾਂ ਦੀਆਂ ਜਿਹੜੀਆਂ ਗਲੀਆਂ ਉੱਚੀਆਂ ਵਾ ਤੇ ਇਸ ਵਕਤ ਘਰਾਂ ਦੇ ਵਿੱਚ ਇੰਨਾ ਪਾਣੀ ਪੂਣੀ ਹੈ ਨਹੀਂ, ਤੇ ਘਰਾਂ ਦਾ ਵੀ ਦੱਸਦੇ ਕੋਈ ਜ਼ਿਆਦਾ ਨੁਕਸਾਨ ਨਹੀਂ ਹੋਇਆ ਗਾ। ਤੇ ਜਿਹੜੇ ਗਰੀਬ ਘਰ ਆ, ਉਹਨਾਂ ਦਾ ਜ਼ਰੂਰ ਨੁਕਸਾਨ ਹੋਇਆ, ਛੱਤਾਂ ਕਾਨਿਆਂ ਦੀਆਂ, ਤੇ ਜਾਂ ਜਿਹੜੇ ਘਰ ਪੁਰਾਣੇ ਆ ਗਰੀਬਾਂ ਦੇ, ਉਹ ਉਹਨਾਂ ਦਾ ਨੁਕਸਾਨ ਹੋਇਆ ਜ਼ਰੂਰ। ਬਾਕੀ ਕੋਸ਼ਿਸ਼ ਇਹ ਕਰੋ ਵੀ ਤੁਸੀਂ ਪਹਿਲਾਂ ਇੱਥੋਂ ਜਿੱਧਰ ਜਾਣਾ ਸੇਵਾ ਕਰਨ, ਉੱਥੋਂ ਪਤਾ ਕਰ ਲਓ ਵੀ ਕਿਸ ਥਾਂ 'ਤੇ ਪਾਣੀ ਆ, ਜੇ ਤੁਹਾਨੂੰ ਕੋਈ ਬੰਦਾ ਦੱਸਣ ਯੋਗ ਮਿਲਦਾ ਜਾਂ ਜੋ ਪਹਿਲਾਂ ਇੱਥੇ ਆਏ ਵੇ ਆ। ਅਤੇ ਜੇ ਤੁਸੀਂ ਸਾਥੋਂ ਵੀ ਪਤਾ ਕਰਨਾ ਚਾਹੁੰਦੇ ਆ ਜਾਂ ਪੁੱਛਣਾ ਚਾਹੁੰਦੇ ਆ, ਕਿਸੇ ਨੇ ਸੇਵਾ ਕਰਨ ਆਉਣਾ, ਤਾਂ ਉਹ ਤੁਹਾਨੂੰ ਅਸੀਂ ਇੱਥੇ ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਸੈਂਡ ਕਰ ਦਾਂਗੇ ਸਾਡੇ ਡਾਕਟਰ ਸਾਹਿਬ ਦਾ, ਜੋਸ਼ੀ ਦਾ, ਅਤੇ ਉਹਨਾਂ ਨਾਲ ਤੁਸੀਂ ਗੱਲ ਕਰਕੇ ਪਤਾ ਕਰ ਸਕਦੇ ਆ, ਜਾਂ ਤੁਸੀਂ ਆਪਣੇ ਇਲਾਕਿਆਂ ਦੇ ਵਿੱਚੋਂ ਜੋ ਪਹਿਲਾਂ ਇੱਧਰ ਆ ਕੇ ਸੇਵਾ ਕਰਕੇ ਗਏ ਆ, ਉਹਨਾਂ ਨੂੰ ਪੁੱਛ ਸਕਦੇ ਆ, ਤਾਂ ਕਿ ਤੁਹਾਡਾ ਆ ਕੇ ਜਿਹੜਾ ਟਾਈਮ ਨਾ ਖਰਾਬ ਹੋਵੇ, ਕਿਉਂਕਿ ਦੂਰ ਦੂਰ ਤੋਂ ਸੰਗਤਾਂ ਜਿਹੜੀਆਂ ਇੱਥੇ ਹੜ੍ਹ ਪੀੜਤਾਂ ਦੀ ਸੇਵਾ ਕਰਨ ਆਉਂਦੀਆਂ ਜਿੱਥੇ ਜਿੱਥੇ ਨੁਕਸਾਨ ਹੋਏ ਆ। ਅਤੇ ਪਰ ਦੂਰੋਂ ਆਉਣ ਦੇ ਕਾਰਨ ਜਦੋਂ ਉਹਨਾਂ ਨੂੰ ਪ੍ਰੋਪਰ ਪਤਾ ਨਹੀਂ ਹੁੰਦਾ, ਅਤੇ ਉਹਦੇ ਕਾਰਨ ਜਿਹੜਾ ਉਹਨਾਂ ਦਾ ਟਾਈਮ ਖਰਾਬ ਹੁੰਦਾ, ਅਤੇ ਫਿਰ ਜ਼ਿਆਦਾ ਟਾਈਮ ਹੋਣ ਕਾਰਨ ਉਹਨਾਂ ਨੂੰ ਜਿਹੜਾ ਇੱਥੇ ਰਾਤ ਰੁਕਣਾ ਪੈਂਦਾ, ਜੋ ਕਿ ਇੱਥੇ ਉਹਨਾਂ ਨੂੰ ਮੁਸ਼ਕਲ ਆਉਂਦੀ ਆ। ਦੂਜਾ ਜਿਹੜਾ ਪ੍ਰਸ਼ਾਦਾ ਪਾਣੀ ਤਿਆਰ ਕਰਕੇ ਲੈ ਕੇ ਆਉਂਦੇ ਆ, ਦਾਲ ਸਬਜ਼ੀ ਆ, ਜਦੋਂ ਜ਼ਿਆਦਾ ਚਿਰ ਇੱਦਾਂ ਰਹਿ ਜੇ ਤਾਂ ਫਿਰ ਉਹ ਵੀ ਖਰਾਬ ਹੋਣ ਦੇ ਚਾਂਸ ਹੋ ਜਾਂਦੇ ਆ, ਦਾਲਾਂ ਵਗੈਰਾ ਜਿਹੜੀਆਂ ਉਹ ਖੱਟੀਆਂ ਹੋ ਜਾਂਦੀਆਂ। ਜਾਂ ਇਸ ਚੀਜ਼ ਤੋਂ ਜੇ ਅਸੀਂ ਟਾਈਮ ਦੇ ਨਾਲ ਸਾਨੂੰ ਪਤਾ ਹੋਵੇ ਕਿੱਥੇ ਜਾਣਾ ਤਾਂ ਬਚਾਅ ਕਰ ਸਕਦੇ ਹਾਂ ਅਤੇ ਲੋੜਵੰਦਾਂ ਤੱਕ ਜਿਹੜੀ ਇਹ ਸਹੀ ਸਹਾਇਤਾ ਜਾ ਸਕਦੀ ਆ। ਇਹ ਦੱਸਦੇ ਗੁੱਜਰਾਂ ਦੇ ਜਿਹੜੇ ਆ ਉਹਨਾਂ ਦੀਆਂ ਝੌਂਪੜੀਆਂ ਸੀ ਵਿਚਾਰਿਆਂ ਦੀਆਂ ਜੋ ਰੁੜ ਗਈਆਂ। ਨੇਪਾਲ ਪਿੰਡ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਆ। ਇੱਥੋਂ ਜਿਹੜਾ ਰਸਤਾ ਇਹ 'ਚ ਤਾਂ ਬਹੁਤ ਜ਼ਿਆਦਾ ਜਿਹੜਾ ਪਾਣੀ ਦੇਖਣ ਨੂੰ ਮਿਲ ਰਿਹਾ, ਤੇ ਸਾਧਨਾਂ ਦਾ ਲੰਘਣਾ ਵੀ
ਆ ਬਣਾਈ ਸੋਨੂੰ ਪਾਣੀ ਬੰਦੇ ਤਾਂ ਨਹੀਂ ਲੰਘੇ ਜੇ।
ਔਖਾ ਵਾ। ਤੇ ਬਾਕੀ ਪਾਣੀ ਅੱਗੇ ਨੂੰ ਦੱਸਦੇ ਵੀ ਹਾਲਾਤ ਸੁਧਰ ਰਹੇ ਆ, ਥੱਲੇ ਨੂੰ ਉਤਰ ਗਿਆ। ਸੋ ਫਸਲਾਂ ਦਾ ਜ਼ਿਆਦਾ ਨੁਕਸਾਨ ਹੋਇਆ ਵਾ, ਸੋ ਘਰਾਂ ਮਕਾਨਾਂ ਦਾ ਤਾਂ ਹਜੇ ਬਚਤ ਆ।
ਪਾਣੀ ਪੈ ਗਿਆ, ਪਾਣੀ ਪੈ ਨੇਪਾਲ। ਤੇ ਤੂੰ ਨੇਪਾਲ ਪਿੰਡ ਦੀ ਬੇਬੇ? ਠੀਕ। ਇਹ ਬੇਬੇ ਨੇਪਾਲ ਪਿੰਡ ਦੀ ਹੈ ਵੀ ਆਪਾਂ ਨੂੰ ਮਿਲੀ ਇੱਥੇ। ਆ ਵੇਖਿਓ ਬਾਬਾ ਜੀ,
ਬਹੁਤ ਪਾਣੀ ਆ ਗਿਆ,
ਬਹੁਤ ਇਹਨਾਂ ਨੇ ਮਤਲਬ ਕਿ ਸੰਤਾਪ ਝੱਲਿਆ।
ਝੱਲਿਆ ਬਹੁਤ। ਚੱਪਲ ਲੈਣੀ ਆ? ਕਿੱਥੇ ਰੁੜ ਗਈ ਚੱਪਲ ਤੇਰੀ? ਹੈਂ, ਪਾਣੀ ਬਹੁਤ ਆਇਆ ਵਾ ਪਿੰਡ ਤੇਰੇ?
ਹਾਂਜੀ।
ਹੈਂ, ਪਾਣੀ ਬਹੁਤ ਆਇਆ ਵਾ ਹਨਾ।
ਕਹ ਹਾਂਜੀ।
ਚੱਲ ਕੋਈ ਨਹੀਂ ਪੁੱਤ। ਪਿੰਡ ਨੇਪਾਲ ਦੇ ਵਿੱਚ ਤੇ ਇੱਥੇ ਜਿਹੜਾ ਲੰਗਰ ਸੇਵਾ ਨੀਲਕੰਠ ਭਜਨ ਮੰਡਲੀ ਤੇ badhni kalan ਵੱਲੋਂ ਜਿਹੜਾ ਅਸੀਂ ਇੱਥੇ ਆਏ ਸੀਗੇ ਸੇਵਾ ਕਰਨ, ਤੇ ਨੇਪਾਲ ਪਿੰਡ ਦੇ ਵਿੱਚ ਜਿਹੜੇ ਹਾਲਾਤ ਕੁਛ ਇੱਦਾਂ ਦੇ ਤੁਸੀਂ ਪਿੱਛੇ ਦੇਖ ਸਕਦੇ ਆ, ਬਹੁਤ ਜ਼ਿਆਦਾ ਜਿਹੜਾ ਪਾਣੀ ਆ ਤੇ ਆਹ ਝੌਂਪੜੀਆਂ ਬਣੀਆਂ ਹੋਈਆਂ ਜਿਹੜੀਆਂ ਇਹ ਵੀ ਡੁੱਬ ਗਈਆਂ। ਤੇ ਇਸ ਤਰ੍ਹਾਂ ਨੇਪਾਲ ਪਿੰਡ ਦੇ ਵਿੱਚ ਦੱਸਦੇ ਵੀ ਫਸਲਾਂ ਦਾ ਨੁਕਸਾਨ ਜਿਹੜਾ ਜ਼ਿਆਦਾ ਹੋਇਆ ਤੇ ਹੋਰ ਕੋਈ ਜਿਹੜਾ ਜਾਨੀ ਨੁਕਸਾਨ ਨਹੀਂ ਹੋਇਆ, ਬਾਕੀ ਬਚਤ ਆ। ਸੋ ਇਸ ਤਰ੍ਹਾਂ ਦੇ ਜਿਹੜੇ ਨੇਪਾਲ ਪਿੰਡ ਦੇ ਹਾਲਾਤ ਆ। ਪਿਛਲੇ ਪਿੰਡਾਂ ਦੇ ਵਿੱਚ ਵੀ ਜਿਹੜਾ ਪਾਣੀ ਹੁਣ ਉਤਰਨਾ ਸ਼ੁਰੂ ਹੋ ਗਿਆ ਵਾ, ਤੇ ਉਸੇ ਤਰ੍ਹਾਂ ਹੀ ਜਿਹੜਾ ਹੁਣ ਨੇਪਾਲ ਦੇ ਪਿੰਡ ਦੇ ਵਿੱਚ ਵੀ ਪਾਣੀ ਅੱਗੇ ਨਾਲੋਂ ਪੱਧਰ ਥੱਲੇ ਜਾ ਰਿਹਾ। ਸੋ ਪ੍ਰਮਾਤਮਾ ਹੀ ਕਿਰਪਾ ਕਰੇ, ਸਾਰਾ ਜਿਹੜਾ ਪੰਜਾਬ ਆ ਦੁਬਾਰਾ ਤੋਂ ਵਸਦਾ ਹੋਵੇ। ਸੋ ਇਹੀ ਅਰਦਾਸ ਬੇਨਤੀ ਕਰਦੇ ਹਾਂ। ਸਤਿ ਸ਼੍ਰੀ ਅਕਾਲ।